ਗੁਰਦੁਆਰਾ ਸਾਹਿਬ ਗੋਸਾਈਆਣਾ ਪਾਤਸ਼ਾਹੀ ਦਸਵੀਂ ਪਥਰਾਲਾ ਵਿਖੇ ਬਾਬਾ ਜੀਵਨ ਸਿੰਘ ਜੀ ਸਪੋਰਟਸ ਕਲੱਬ ਵੱਲੋਂ ਖੂਨਦਾਨ ਕੈਂਪ ਲਗਾਇਆ ਗਿਆ, ਜਿਸ ਵਿੱਚ ਪ੍ਰਧਾਨ ਸੁਖਪਾਲ ਸਿੰਘ ਪਾਲਾ ਨੇ ਆਪਣਾ ਜਨਮ ਦਿਨ ਖੂਨਦਾਨ ਕਰਕੇ ਮਨਾਇਆ। ਕਲੱਬ ਪ੍ਰਧਾਨ ਇਸ ਕੈਂਪ ਵਿੱਚ ਗੁਰਦੁਆਰਾ ਸਾਹਿਬ ਪ੍ਰਬੰਧਕ ਕਮੇਟੀ, ਮੈਨੇਜਰ ਅਤੇ ਅਹੁਦੇਦਾਰਾਂ ਦਾ ਧੰਨਵਾਦ ਕੀਤਾ। ਖੂਨਦਾਨ ਕੈਂਪ ਵਿੱਚ 40 ਤੋਂ ਵੱਧ ਖੂਨਦਾਨੀਆਂ ਨੇ 40 ਯੂਨਿਟ ਖੂਨਦਾਨ ਕੀਤਾ। ਸਾਰੇ ਖੂਨਦਾਨੀਆਂ ਨੂੰ ਪ੍ਰਸ਼ੰਸਾ ਪੱਤਰ ਸਨਮਾਨਿਤ ਕੀਤਾ ਗਿਆ। ਖੂਨਦਾਨ ਕੈਂਪ ਲਗਾਉਣ ਵਿੱਚ ਵਿਸ਼ੇਸ਼ ਸਹਿਯੋਗ Medical Practitioner Association registered Punjab block ਸੰਗਤ ਡਾਕਟਰ ਤਰਸੇਮ ਲਾਲ ਪਥਰਾਲਾ, ਬਿੱਟੂ ਸ਼ਰਮਾ ਵੱਲੋਂ ਵਿਸ਼ੇਸ਼ ਸਹਿਯੋਗ ਕੀਤਾ ਗਿਆ। ਇਸ ਮੌਕੇ ਐਸੋਸੀਏਸ਼ਨ ਦੇ ਡਾਕਟਰ ਤਰਸੇਮ ਲਾਲ, ਬਿੱਟੂ ਸ਼ਰਮਾ, ਡਾਕਟਰ ਗੁਰਮੇਲ ਸਿੰਘ ਕਾਲਰਾ ਸੰਗਤ, ਵੈਦ ਜਗਦੇਵ ਸਿੰਘ ਸੰਗਤ, ਡਾਕਟਰ ਸੁਖਵਿੰਦਰ ਸਿੰਘ ਸੰਗਤ, ਡਾਕਟਰ ਹਰਦੀਪ ਸਿੰਘ ਕੋਟਲੀ, ਕੈਸ਼ੀਅਰ ਡਾਕਟਰ ਅਮਰੀਕ ਸਿੰਘ, ਡਾਕਟਰ ਮਲਕੀਤ ਸਿੰਘ ਪੱਕਾ ਕਲਾਂ, ਵੈਦ ਨੀਰਜ ਕੁਮਾਰ ਗੋਇਲ ਪਥਰਾਲਾ, ਡਾਕਟਰ ਕਮਲਜੀਤ ਸਿੰਘ ਬਾਂਡੀ, ਡਾਕਟਰ ਸੁਖਦੇਵ ਸਿੰਘ ਪਥਰਾਲਾ, ਕਲੱਬ ਮੈਂਬਰ ਬਲਕਰਨ ਸਿੰਘ, ਰਜਵਿੰਦਰ ਸਿੰਘ ਖਾਲਸਾ, ਅਵਤਾਰ ਸਿੰਘ ਤਾਰਾ ਪ੍ਰਧਾਨ, ਨਿਰਮਲ ਸਿੰਘ ਖਾਲਸਾ, ਗੁਰਮੇਲ ਸਿੰਘ ਸਹਾਰਨ, ਕਲੱਬ ਪ੍ਰਧਾਨ ਬਲਰਾਜ ਸਿੰਘ ਬਾਂਡੀ, ਸੁਖਚਰਨ ਸਿੰਘ ਬਾਂਡੀ ਆਦਿ ਹਾਜ਼ਰ ਸਨ। ਰੰਗਲਾ ਪੰਜਾਬ ਤੋਂ ਚਰਨਜੀਤ ਮਸ਼ਾਣਾ ਦੀ ਰਿਪੋਰਟ।
ਹਾਂਜੀ ਡਾਕਟਰ ਸਾਹਿਬ, ਜਿਹੜਾ ਅੱਜ ਕੈਂਪ ਲਾਇਆ ਗਿਆ ਖੂਨਦਾਨ ਕੈਂਪ ਤੇ ਗੁਰੂ ਗੋਬਿੰਦ ਸਿੰਘ ਚੈਰੀਟੇਬਲ ਬਲੱਡ ਬੈਂਕ ਬਠਿੰਡਾ ਦੀ ਟੀਮ ਪਹੁੰਚੀ ਆ, ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਸੀ ਤੇ ਕਿੰਨਾ ਕਿੰਨਾ ਵੱਲੋਂ ਲਾਇਆ ਗਿਆ ਜੀ?
ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ ਜੀ ਗੁਰਦੁਆਰਾ ਗੁਸਾਈਆਣਾ ਪਾਤਸ਼ਾਹੀ 10ਵੀਂ ਹਰ ਮਹੀਨੇ ਮੇਲਾ ਲੱਗਦਾ ਜੀ। ਬਾਬਾ ਜਿਉਂ ਸਿੰਘ, ਬਾਬਾ ਨਿਹਾਲ ਸਿੰਘ ਜੀ ਤਪੋਸਥਾਨ ਹੈ ਜੀ। ਇੱਥੇ ਦੂਰੋਂ ਦੂਰੋਂ ਚੱਲ ਕੇ ਸੰਗਤਾਂ ਆਉਂਦੀਆਂ। ਇੱਥੇ ਤਕਰੀਬਨ ਇਹ ਕੈਂਪ ਨਹੀਂ ਲਾਇਆ, ਕੈਂਪ ਹੋਰ ਵੀ ਲੱਗਦੇ ਰਹਿੰਦੇ ਆ। ਹਰ ਸਾਲ ਹਰ 6 ਮਹੀਨਿਆਂ ਤੋਂ ਕੈਂਪ ਲੱਗਦਾ ਰਹਿੰਦਾ ਹੈ। ਤਕਰੀਬਨ ਐਤਕੀ ਅਸੀਂ ਬਾਬਾ ਜੀਵਨ ਸਿੰਘ ਜੀ ਸਪੋਰਟਸ ਕਲੱਬ ਤੇ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਦੇ ਸਹਿਯੋਗ ਦੇ ਨਾਲ ਅਸੀਂ ਇਹ ਕੈਂਪ ਲਾਇਆ ਜੀ, ਜਿਹਦੇ ਵਿੱਚ 42 ਤੋਂ 45 ਯੂਨਿਟ ਇੱਥੇ ਡੋਨੇਟ ਕੀਤੇ ਗਏ। ਤੇ ਬਾਕੀ ਗੱਲ ਇਹ ਹੈ ਜੀ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਹੜੇ ਖੂਨਦਾਨ ਕਰਕੇ ਗਏ ਹੈ, ਜਿਨ੍ਹਾਂ ਨੇ ਇੱਥੇ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਆਪਣਾ ਸਪੋਰਟਸ ਕਲੱਬ ਦੇ ਮੈਂਬਰ ਆਏ, ਜਿਨ੍ਹਾਂ ਨੇ ਸਵੇਰ ਤੋਂ ਲੈ ਕੇ ਸੇਵਾ ਕੀਤੀ, ਵਧੀਆ ਤਰੀਕੇ ਨਾਲ ਸੇਵਾ ਕੀਤੀ ਹੈ ਜੀ। ਬਾਕੀ ਇੱਥੇ ਅੱਗੇ ਤੋਂ ਵੀ ਇਸ ਤਰ੍ਹਾਂ ਦਾ ਉਪਰਾਲਾ ਹੁੰਦਾ ਰਹੇ। ਫਿਰ ਵੱਡੀ ਗੱਲ ਇਹ ਹੈ ਜੀ, ਖੂਨਦਾਨ ਹੈ ਜਿਹੜਾ, ਇਹ ਸਭ ਤੋਂ ਵੱਡੀ ਦਾਤ ਹੈ, ਹਰੇਕ ਆਦਮੀ ਨੂੰ ਲੋੜ ਹੈ, ਕਿਉਂਕਿ ਅੱਜ ਕੱਲ੍ਹ ਬਿਮਾਰੀਆਂ ਬਹੁਤ ਜ਼ਿਆਦਾ ਨੇ, ਬਲੱਡ ਕੈਂਸਰ ਵਰਗੀਆਂ ਘਾਤਕ ਬਿਮਾਰੀਆਂ, ਜਿਹਦੇ ਵਿੱਚ ਬਲੱਡ the at a time ਲੋੜ ਪੈਂਦੀ ਹੈ। ਇਸ ਕਰਕੇ ਇਹ ਬਲੱਡ ਦੇਣਾ ਬਹੁਤ ਜ਼ਰੂਰੀ ਹੈ ਤੇ ਇੱਥੇ ਤਕਰੀਬਨ ਹਰ 6 ਮਹੀਨਿਆਂ ਬਾਅਦ ਤਕਰੀਬਨ ਕੋਸ਼ਿਸ਼ ਕਰਾਂਗੇ ਵੀ ਇਹ ਬਲੱਡ ਬੈਂਕ, ਆਪਣੇ ਬਲੱਡ ਬੈਂਕ ਰਾਹੀਂ ਬਲੱਡ ਦਿੰਦੇ ਰਹੀਏ।
ਤੇ ਸਰ, ਬਲੱਡ ਜਿਹੜਾ ਹੈਗਾ ਗਾ ਇਸ ਵੇਲੇ ਵੀ ਇਹ ਤੁਸੀਂ ਦੱਸਿਆ ਹੈਗਾ ਗਾ ਵੀ ਜਿਹੜੇ ਕੈਂਸਰ ਦੀ ਬਿਮਾਰੀ ਹੈ, ਮਾਲਵਾ ਬੈਲਟ ਦੇ ਵਿੱਚ ਬਹੁਤ ਜ਼ਿਆਦਾ ਕੈਂਸਰ ਹੈਗਾ ਗਾ, ਤੇ ਇਹੋ ਜਿਹੇ ਉਪਰਾਲੇ ਜੇ ਨੌਜਵਾਨ ਕਰਨ ਤਾਂ ਸਰ ਬਹੁਤ ਚੰਗੀ ਗੱਲ ਹੈਗੀ ਆ।
ਬਹੁਤ ਜ਼ਿਆਦਾ ਚੰਗੀ ਗੱਲ ਹੈ ਜੀ। ਜੇ ਹਰ ਪਿੰਡ ਪਿੰਡ ਇਹ ਕੈਂਪ ਲੱਗਣ ਤਾਂ ਬਲੱਡ ਸਹੀ ਤਰੀਕੇ ਨਾਲ ਮਿਲ ਜਾਂਦਾ ਹੈ ਤੇ ਕਿਸੇ ਮਰੀਜ਼ ਦੀ ਜਾਨ ਬਚ ਜਾਂਦੀ ਹੈ।
ਤੇ ਜਿਹੜੀਆਂ ਜਾਨਾਂ ਕਈ ਵਾਰ ਬਲੱਡ ਤੋਂ ਬਿਨਾਂ ਚਲੇ ਜਾਂਦੀਆਂ, ਉਹ ਬਚਾਈਆਂ ਜਾ ਸਕਦੀਆਂ।
ਉਹ ਬਚਾਈਆਂ ਜਾ ਸਕਦੀਆਂ ਜੀ।
ਪਹਿਲਾਂ ਤਾਂ ਜੀ ਸਾਰੀਆਂ ਸੰਗਤਾਂ ਦਾ ਧੰਨਵਾਦ। ਗੱਜ ਕੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪਿਛਲੇ ਸਮਿਆਂ ਦੇ ਵਿੱਚ ਵੀ ਜਿਹੜਾ ਇਹ ਬਹੁਤ ਵਧੀਆ ਡਾਕਟਰ ਤਰਸੇਮ ਜੀ, ਬਿੱਟੂ ਜੀ ਤੇ ਸਪੋਰਟਸ ਕਲੱਬ ਬਾਬਾ ਜੀਵਨ ਸਿੰਘ, ਜੋ ਕਿ ਪਿਛਲੇ ਸਮਿਆਂ ਦੇ ਵਿੱਚ ਵੀ ਇਹ ਜਿਹੜਾ ਬਲੱਡ ਕੈਂਪ ਹੈ ਲਾਉਂਦੇ ਰਹੇ ਨੇ। ਸੋ ਇਸ ਵਾਰ ਵੀ ਇਹਨਾਂ ਨੇ ਜੋ ਕਿ 10ਵੇਂ ਦਿਹਾੜੇ ਤੇ ਬੜਾ ਸੋਹਣਾ ਉਪਰਾਲਾ ਕੀਤਾ ਹੈ, ਕਿਉਂਕਿ ਬੜੀ ਲੋੜ ਹੈ ਜੀ ਇਹ ਖੂਨ ਦੀ, ਕਈ ਵਾਰੀ ਨਹੀਂ ਮਿਲਦਾ ਹੁੰਦਾ। ਸੋ ਉਹਨਾਂ ਵੀਰਾਂ ਦਾ ਵੀ ਧੰਨਵਾਦ ਜਿਨ੍ਹਾਂ ਨੇ ਨਾਲੇ ਤਾਂ ਨਮਸਕਾਰ ਕੀਤਾ 10ਵੀਂ ਤਿਆਰ ਕਰਕੇ ਤੇ ਨਾਲੇ ਉਹ ਬਲੱਡ ਦਾਨ ਕਰਕੇ ਗਏ। ਤਰਸੇਮ ਜੀ ਦੱਸ ਰਹੇ ਸੀ ਵੀ 45-50 ਦੇ ਲਗਭਗ ਇਹ ਯੂਨਿਟਾਂ ਇਹਨਾਂ ਨੂੰ ਮਿਲ ਗਿਆ। ਸੋ ਗੁਰੂ ਕਿਰਪਾ ਕਰੇ। ਇਹਨਾਂ ਨੂੰ ਸਾਡੇ ਸੁਖਪਾਲ ਜੀ, ਸਮੁੱਚਾ ਕਲੱਬ ਹੈ, ਇਹਨਾਂ ਵੀਰਾਂ ਦਾ ਵੀ ਧੰਨਵਾਦ। ਗੁਰੂ ਘਰ ਦੀ ਸਮੁੱਚੀ ਕਮੇਟੀ ਵੱਲੋਂ, ਸਮੁੱਚੀ ਪ੍ਰਬੰਧਕ ਸਾਹਿਬਾਨਾਂ ਵੱਲੋਂ, ਮੈਨੇਜਰ ਸਾਹਿਬ ਵੱਲੋਂ, ਇਹ ਸਾਰੀ ਟੀਮ ਦਾ ਜਿਹੜੀ ਬਲੱਡ ਲੈ ਰਹੇ ਨੇ, ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।